ਕਾਸਾ ਉਹ ਦਾ ਵਿਰੋਧ ਕਰ ਲਿੰਦੇ ਤੇ ਅਤ ਮੋਦੀ ਖਲ ਨਾਇਕ ਨਾ ਬਣਦਾ ਉਹਨਾਂ ਦੀ ਕੋਈ ਨਹੀਂ ਪ੍ਰੋਤਸਪਿਕ ਕਹਿਣ ਲੱਗੇ ਮੋਦੀ ਸਾਹਿਬ ਆਹ ਤੇ ਤੁਸੀਂ ਕਿਸਾਨਾਂ ਦੀ ਲੋਟਰੀ ਕੱਢ ਦਿੱਤੀ ਆ ਸਾਰੀ ਦੁਨੀਆ ਸੁਣਦੀ ਐਸੀ ਚੁਰਾਹੇ ਚ ਆਜੂਗਾ ਸਿਰ ਕਲਮ ਕਰ ਦਊਗਾ ਜੇ ਮੈਂ ਤੁਹਾਡਾ ਵਕੀਲ ਨਾ ਬਣਾ ਤੁਹਾਡਾ ਜੋ ਤੂੰ ਫੇਰ ਵੀ ਬਾਠਰਾ ਤੇ ਜਾਣਾ ਪਿਆ ਉਸੇ ਦਿਨ ਹੀ ਮੈਂ ਰਜਾਇਨ ਵੀ ਕਰੂੰਗਾ ਤੁਹਾਡੇ ਵਿੱਚ ਆ ਕੇ ਬੈਠੂੰਗਾ ਜਦੋਂ ਮੇਰੇ ਕੁਝ ਪਿੰਨੇ ਆ ਗਿਆ ਮਾਰੂ ਬੋਟੀ ਪਾਵਰ ਜੀ ਆ ਗਈ ਫਿਰ ਮੈਂ ਤੁਸੀਂ ਅੰਤ ਨਹੀਂ ਸੀ ਗਏ ਹੁਣ ਅਸਲਤ ਮੈਂ ਕਦੇ ਖਲਾਫ ਨਹੀਂ ਬੋਲਿਆ ਮੈਂ ਬਾਖੀ ਦੇਖਿਖਿਆ ਸੀ ਕਿ ਸਾਨੂੰ ਕੋਮਾ ਪੁੱਛ ਲੈਂਦੇ ਪਾ ਪੈ ਗਿਆ ਕਿ ਇਹ ਗਲਤਾ ਕਾਨੂੰਨ ਜਿਨ੍ਹਾਂ ਨੇ ਰੋਕਣਾ ਸੀ ਉਹ ਪਹਿਲੇ ਖੂਕੀ ਉਹਨੇ ਬਾਰ ਦਿੱਤੀ મોદી ਨੂੰ ਉਹਨਾਂ ਕਰ ਕੱਲਾ મોદી ਬਣਿਆ ਕਾਨੂੰਨ ਸਾਰੇ ਵਜ਼ੀਰਾਂ ਨੇ ਇਹ ਸਾਰੇ ਜੀਵਨਦਾਰ ਮਜ਼ਦੂਰ ਕਿਸਾਨ ਸਾਰੇ ਐਮਪੀਸੀ ਵਜ਼ੀਰ ਵੀ ਸੀ ਸਾਰੇ ਜੀਵਨਦਾਰ ਮਜ਼ਦੂਰ ਨਹੀਂ ਹੋ ਸਕਦਾ ਟਕਰਾ ਦਾ ਹਿੱਸਾ ਮੇਰੀ ਬੇਟੀ ਨਾਲ ਮੇਰੀ ਕੰਜ਼ੇ ਲਈ ਸਾਰੀ ਸਾਰੀ ਸ਼ਾਇਰੀਆਂ ਦੇ ਵਜ਼ੀਰ ਵੀ ਸੀ ਮੰਤਰੀ ਵੀ ਸੀ ਐਮਪੀਸੀ ਇਸ ਦਾ ਦੇ ਪੁੱਤ ਘੋੜਨਾਰੇ ਹਾਂ ਠੀਕ ਹੈ ਉਹ ਤੁਸੀਂ ਮੇਰੀ ਬੇਟੀ ਸੁਣ ਲੋ ਮੇਰੀ ਬੇਟੀ ਸੁਣ ਲੋ ਕਾਸੋ ਦਾ ਵਿਰੋਧ ਕਰ ਦਿੰਦੇ ਤੇ ਅਜ ਮੋਦੀ ਖਲ ਨਾਇਕ ਨਾ ਬਣਦਾ ਉਹਨਾਂ ਦੀ ਗੋਨੀ ਤੇ ਕੀ ਕਹਿਣ ਲੱਗੇ ਮੋਦੀ ਸਾਹਿਬ ਅੱਜ ਤੁਸੀਂ ਕਿਸਾਨਾਂ ਦੀ ਲੋਟਰੀ ਕੱਢ ਦਿੱਤੀ ਆ ਜਦੋਂ ਆਰਡੀਨੈਂਸ ਜਾਰੀ ਹੋਏ ਕਾਨੂੰਨ ਪੜਿਆ ਗਿਆ ਤੁਸੀਂ ਖਿਲਾਫ ਹੋਏ ਸਾਰਾ ਪੰਜਾਬ ਖਿਲਾਫ ਹੋਇਆ ਛਿੱਤਰ ਛਿੱਤਰ ਪਾਉਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੋਂ ਚਲੇ ਗਿਆ ਯੂਪੀ ਚੂਨਾ ਯੂਪੀ ਵਾਲਾ ਦੀ ਮੈਂ ਗੱਲ ਕਰੂੰ ਪਿਆਰ ਵਾਲਾ ਦੀ ਸਾਰੀ ਸਟੇਟ ਦੀ ਵਿਚੇਪਨ ਜਾਤੀਆਂ ਦੀ ਗੱਲ ਕਰੂੰਗਾ ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ ਮੇਰਾ ਬੈਂਸ ਕਾਬਿਲ ਸੀ ਕਿ ਮੈਨੇ ਸਿਰ ਕਲਮ ਕਰ ਦਿੱਤਾ ਜਾਂਦਾ ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ ਹਰ ਇੰਦੋਲਨ ਨੂੰ ਮੈਂ ਇੱਕ ਲਫਜ਼ ਮੇਰਾ ਕੱਢ ਦੋ ਤੋ ਆ ਦੂਸਰਾ ਇੰਦੋਲਨ ਆ ਕਦੀ ਮੈਂ ਖਿਲਾਫ ਬੋਲਾਂ ਆੱਚੀ ਮੇਰੀ ਜੀਬ ਕੱਟ ਦੋ ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹਰ ਮੇਰੇ ਤੇ ਯਕੀਨ ਕਰ ਲਓ ਇੱਕ ਵਾਰੀ ਮੈਨੂੰ ਅਸ਼ੀਰਵਾਦ ਦੇ ਦਿਓ ਸਾਰਾ ਦੁਨੀਆ ਸੁਣਦੀ ਆ ਆ ਕੱਲਾ ਜੈਤੋ ਵੀ ਸੁਣਦਾ ਤੁਹਾਡੀਆਂ ਜ਼ਮਾਨਾ ਨੂੰ ਸਾਰੀ ਦੁਨੀਆ ਸੁਣਦੀ ਐਸੇ ਚੁੜਾਹੇ ਚਾਜੂਗਾ ਸਰ ਕਲਮ ਕਰ ਦਊਗਾ ਜੇ ਮੈਂ ਤੁਹਾਡਾ ਵਕੀਲ ਨਾ ਬਣਾ ਤੁਹਾਡਾ ਜੋ ਤੁਹਾਨੂੰ ਫੇਰ ਵੀ ਬਾਹਰਾਂ ਤੇ ਜਾਣਾ ਪਿਆ ਉਸੇ ਦਿਨ ਮੈਂ ਰਜ਼ਾਈਂ ਵੀ ਕਰੂੰਗਾ ਤੁਹਾਡੇ ਵਿੱਚ ਆ ਕੇ ਬੈਠੂੰਗਾ ਕਿੰਨਾ ਮੌਲਵੀ ਜਿੰਦਾ ਹੈ ਨਹੀਂ ਸੀ ਮਨੂੰ ਤੱਕਦੇ ਨਹੀਂ ਚੋਦਾ ਨੇ ਤੇ ਕਰੀ ਯਕੀਨ ਕਰ ਲੋ ਜਿਹਨਾਂ ਨੇ ਪੰਜਾਬ ਨੂੰ ਮਾਰਿਆ ਉਹਨੇ ਨੂੰ ਫਟਾਹ ਆਰੀ ਦਿਖਾਇਆ ਤੁਸੀਂ ਇੱਕ ਗਰੀਬੀ ਦੇ ਕਸਾਹ ਖੇਤਾਂ ਤੋਂ ਦੂਰ ਤੇ ਚੇਤੇ ਯਕੀਨ ਕਰ ਲੋ ਅਸੀਂ ਬਾਬਾ ਜੀਵਨ ਸਿੰਘ ਸਾਹਿਬ ਦਾ ਬਾਜਾ ਦਾਤੂ ਨੂੰ ਮੰਮੀ ਵਾਲੇ ਸੰਦੇ ਆ ਅਸੀਦਸ਼ ਅਸੀਦਤ ਜਲਿਸ਼ ਇਧਰ ਹੋਗੇ ਪਰ ਇਹ ਕੇਰ ਤੁਸੀਂ ਵੀ ਯਕੀਨ ਕਰੋ ਅਸੀਂ ਉਹਨਾਂ ਗਦਰੂਆਂ ਕਹਿੰਦੇ ਰਹੇ ਤੇ ਗੁਰੂ ਤੋਂ ਬੇਟੇ ਲਾਣੀ ਤਾਂ ਮੇਰੇ ਇੱਕ ਹੁੰਦੇ ਪਾਚਾ ਵਾਲੇ ਬਾਪੂ ਮੈਂ ਹੀ ਕਹਦਾ ਸੀ ਕਿ ਇਸ ਘਰ ਗੁਰਦੁਆਰੇ ਸਰਵ ਦੇ ਖੜਾ ਹੋ ਕੇ ਪੰਚ ਖਾਲਸਾ ਸਜਾਉਣਾ ਲੋ ਮੈਂ ਜਿੰਨੇ ਚੋ ਮੱਜੀ ਸੁਣਾ ਦੇ ਦੋ ਇਧਰ ਬੋਦੇ ਮਿਲੋ ਉਸੇ ਇੱਕ ਇੱਕ ਸਾਈਕਲ ਵੀ ਮੇਰੇ ਮਗਰ ਤੁਹਾਡਾ ਖਾਲ ਦੇ ਖੰਡਾ ਵੇ ਕਰ ਜਾਓ ਇੱਕ ਐ ਦੱਸੋ ਕਿ ਸਾਡਾ ਕਿਸਾਨ ਆ ਜਾ ਬਿੰਦੀ ਜਾਣਾ ਰੈਪ ਤੋ ਬਿਲਕੁਲ ਰਾਈਟ। ਕਿੰਨੀਆਂ ਗੱਗੀਆਂ ਜੀ। ਕਿੰਨੀਆਂ ਖਲਾਈਆਂ ਜੀ। ਛੋੜੀ। ਜਿੱਥੇ ਵੀ ਗਲਤੀ ਹੋਈ। ਇਹ ਵੀ ਮੈਨੂੰ ਮਾਫੀ ਚ ਮੰਗਣੀ ਚਾਹੀਦੀ ਪਰ ਉਹਨਾਂ ਦੇ ਵਿਹਾਰ ਤੋਂ ਵੀ ਮਾਫੀ ਮੰਗਦਾ। ਮੈਂ ਕਿਹਾ ਮੈਂ ਗੱਗੀਆਂ ਕਰੂੰਗਾ। ਬਾਜੀ ਨੂੰ ਚੈੱਕਾਂ ਦੀ ਯਕੀਨ ਚ ਕਰਨਾ। 5 ਸਾਲ ਹੋ ਗਏ ਇਸੋ ਤਿਆਰੀ। ਮੈਂ ਇਹ ਜੋ ਦਾ ਕਦੀ ਹੋਇਆ ਹੀ ਨਹੀਂ ਸੀ। ਇਹਨਾਂ ਜ਼ਿੰਦਾਂ ਹਰ ਗਿਆ। ਇਹ ਹਰ ਗਿਆ। ਫੇਰ ਦਿੱਲੀੋਂ ਚਿੱਤਿਆ ਜਦੋਂ ਵੀ ਮੈਂ ਪੰਜਾਬ ਆਇਆ ਮੈਨੂੰ ਸਜ਼ਾਈਂ ਦਿੱਤੀਆ ਇੱਕ ਵਾਰੀ ਸ਼ਾਬਾਸ਼ ਦੇ ਦਿਓ ਖੈਰੂ ਨੂੰ ਉਹ ਤਾਂ ਸਾਡਾ ਬੱਚਾ ਆ ਉਹ ਬੈਰੀਕੜ ਪਟਾ ਦਿਓ ਮੈਨੂੰ ਤਾਂ ਨਹੀਂ ਤੁਸੀਂ ਉਹ ਮਸਾਲਾ ਮੱਖਾ ਦੇ ਦੀ ਦਿੱਲੀ ਜਾਣ ਮੈਨੂੰ ਬੈਰੀਕੜ ਪਟਾ ਦਿਓ ਐਮਐਸਪੀ ਦੇ ਦਿਓ ਨਿਸ਼ਾਨਾ ਨੂੰ ਵੀ ਮਾਰ ਦੇ ਦਿਓ ਦੋ ਲੜਕਾਰੀ ਮੈਂ ਉਹੀ ਗੱਲ ਕਰਾਂਗਾ ਜਿੰਨੀ ਖੋਜਾ ਮੈਂ ਹੈਗਾ ਕੱਲ੍ਹ ਨੂੰ ਵੀ ਤੁਹਾਡੇ ਮੱਥੇ ਲੱਗਣਾ ਜਦੋਂ ਮੇਰੇ ਕੁਝ ਪੱਲੇ ਆ ਗਿਆ ਮਾਰੀ ਰੋਟੀ ਪਾਵਰ ਜੀ ਆ ਗਈ ਸੇ ਫੇਰ ਮੈਂ ਤੁਸੀਂ ਅੰਤ ਨਹੀਂ ਸੀ ਗਏ ਤੁਹਾਨੂੰ ਸਲਤਨਾਤ ਦੇ ਕਦੇ ਖਲਾਫ ਨਹੀਂ ਬੋਲਿਆ ਮੈਂ ਬਾਦ ਨਹੀਂ ਦੇਖੀ ਕਿਹਾ ਸੀ ਸਾਨੂੰ ਪਹਿਲਾਂ ਪੁੱਛ ਲੈਂਦੇ ਸਾਨੂੰ ਪਹਿਲਾਂ ਪੁੱਛ ਦੇ ਕਾਨੂੰਨ ਬਣਾ ਕੇ ਕੀਤਾ ਜੀ ਪਹਿਲਾਂ ਗੋਲ ਕੀਤਾ ਨਾ ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਇੰਦਾ ਜੀ ਅੱਗੇ ਤੋਂ ਪਿੱਛੋਂ ਤੁਹਾਡਾ ਭਰਾ ਕਦੀ ਹੰਕਾਰ ਕਰੀ ਨਾ ਤੁਹਾਡਾ ਬੱਚਾ ਆ ਤੁਹਾਨੂੰ ਦਿੱਲੀ ਵਾਲੇ ਓ ਮੈਂ ਤੁਹਾਡਾ ਦਾਦਾ ਕਾਕੇ ਤੇ ਬੜਿਆ ਯਾਰ ਮੈਂ ਤੁਹਾਡਾ ਨਗਦਾਰੀ ਕਰ ਸਕਦਾ ਮੈਂ ਬਾਜਾ ਵਾਲੇ ਬਾਪੂ ਦਾ ਆਸ਼ਿਕ ਆ ਅੱਜ ਨੂੰ ਮੈਂ ਕਰਦਾ ਮੈਂ ਮੈਂ ਹੌਲੀ ਹੌਲੀ ਸਾਰੇ ਕਰਦਾ ਮਾਈਕ ਫੜ ਕੇ ਮੈਂ ਕਿਚਰੀ ਸਪੋਰਟ ਤੇ ਰਿਹਾ ਮਾਈਕੀ ਜੀ ਦਾ ਹੌਸਲਾ ਅਮੋ ਜੀ ਮੇਰੇ ਤਾਜ ਮਾਰੇ ਮਹੀਦਾ ਫਸ ਗਈ ਕਾਲੇ ਸਪਾਹੀ ਦਾ ਐ ਕੰਤੀ ਦੇ ਨਿਸਾਨ